ਜਿਹੜੇ ਹੀਰਾ ਸਿੰਘ ਗੱਲਵਾਲੀ ਤੋਂ, ਜਿਨ੍ਹਾਂ ਨੇ ਮੀਟਿੰਗ ਰਖਵਾਈ ਹੈ। ਸਾਡੇ ਜੋ ਅਹੁਦੇਦਾਰ ਵੀਰ ਤੇ ਸਾਡੇ ਮਜ਼ਦੂਰ ਵਰਗ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਸਾਥੀਓ, ਸਾਡੇ ਬੁਲਾਰਿਆਂ ਨੇ ਤੁਹਾਨੂੰ ਹਰ ਸਮਝਾਇਆ ਕਿ ਜਿਹੜੀ ਤਾਕਤ ਹੈ, ਤੁਹਾਡੀ ਏਕਤਾ ਦੇ ਵਿੱਚ ਤਾਕਤ ਹੈ। ਐਮਐਲਏ ਸਿੱਧਾ ਨਹੀਂ ਬਣਦਾ, ਪਰ ਸਾਥੀਓ, ਜਦੋਂ ਆਪਾਂ ਇੱਕ ਇਕੱਠੇ ਹੋ ਗਏ, ਸਾਡੀ ਏਕਤਾ ਹੋ ਗਈ, ਤੇ ਹਰ ਚੀਜ਼ ਜਿਹੜੀ ਆ ਤੁਹਾਡੇ ਕੋਲ ਡਰੇਗੀ। ਇਹ ਤੋਂ ਵੱਡਾ ਬੰਦਾ ਵੀ ਤੁਹਾਡੇ ਕੋਲ ਡਰੇਗਾ ਕਿ ਉਹਨਾਂ ਦੀ ਏਕਤਾ ਹੈ, ਉਹ ਇਕੱਠੇ ਹੈ। ਪਰ ਸਾਥੀਓ, ਆਪਾਂ ਇਸੇ ਤਰ੍ਹਾਂ ਹੀ ਅੱਗੇ ਤੋਂ ਅੱਗੇ ਆਪਣੇ ਸੱਜਣਾ ਬੇਲੀਆਂ ਨੂੰ, ਆਪਣੇ ਜਿਹੜੇ ਸੱਜਣ ਨੇ, ਉਹਨਾਂ ਨੂੰ ਅੱਗੇ ਯੂਨੀਅਨ ਦੇ ਨਾਲ ਮਿਲਾਉਣਾ ਹੈ। ਆਪਾਂ ਜਾ ਕੇ ਕਿਸੇ ਵੀਰ ਦੇ ਨਾਲ ਵੀ ਧੱਕਾ ਨਾ ਹੋਵੇ। ਧੱਕਾ ਜਿਹੜਾ ਨਾ ਤੇ ਆਪਾਂ ਕਰਨਾ ਕਿਸੇ ਦੇ ਨਾਲ ਤੇ ਨਾ ਆਪਾਂ ਜਰਨਾ ਹੈ। ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਨਾ ਤੇ ਜਾਂ ਕੋਈ ਸਾਡੇ ਨਾਲ ਧੱਕਾ ਕਰੇ, ਸਾਡੇ ਇੱਕ ਕਿਸੇ ਵਰਕਰ ਦੇ ਨਾਲ ਧੱਕਾ ਕਰੇ, ਤੇ ਆਪਾਂ ਜਰਨਾ ਵੀ ਨਹੀਂ ਆ। ਆਪਾਂ ਫਿਰ ਇਕੱਠੇ ਹੋ ਕੇ ਉਸ ਦਾ ਮੁਕਾਬਲਾ ਹਰ ਇੱਕ ਤਰ੍ਹਾਂ ਜਾ ਕੇ ਕਰਨਾ ਹੈ। ਸਾਥੀਓ, ਸਾਡੀ ਉਹ ਯੂਨੀਅਨ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਇੱਕ ਵੱਖਰੀ ਇੱਕ ਐਕਸ਼ਨ ਕਮੇਟੀ, ਇਹ ਕਮੇਟੀ ਦੀ ਇੱਕ ਐਕਸ਼ਨ ਕਮੇਟੀ ਵੀ ਵਿੱਚ ਬਣੀ ਆ ਕਿ ਜਿਹੜੀ ਉਹ ਕਿਸੇ ਵੀਰ ਦੇ ਨਾਲ ਵੀ ਧੱਕਾ ਹੋਵੇ ਤੇ ਸਭ ਤੋਂ ਪਹਿਲਾਂ ਉਹ ਜਿਹੜੀ ਕਮੇਟੀ ਆ, ਉਹ ਐਕਸ਼ਨ ਕਰੇਗੀ। ਉਹ ਹਰ ਜਗ੍ਹਾ ਤੇ।
ਅੱਜ ਨਹੀਂ ਕੋਈ ਆਏਗਾ, ਪਰ ਵੋਟਾਂ ਦੇ ਸਮੇਂ ਤੇ ਇਹ ਸਰਕਾਰੀ ਲੋਕ, ਐਮਐਲਏ, ਮੰਤਰੀ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਤੁਹਾਨੂੰ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਹਨ ਤੇ ਉਹ ਸਾਡੇ ਉੱਤੇ ਰਾਜ ਕਰ ਰਹੇ ਹਨ। ਅਸੀਂ ਆਪਣੀ ਜੋ ਵੋਟ ਹੈ, ਜੋ ਜੋ ਅਧਿਕਾਰ ਹੈ ਵੋਟ ਦਾ, ਉਹ ਸਾਨੂੰ ਭੀਮ ਰਾਓ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਨੇ ਦਿੱਤਾ ਹੈ। ਉਹ ਬਾਬਾ ਸਾਹਿਬ ਵੀ ਇੱਕ ਦਲਿਤ ਪਰਿਵਾਰ ਦੇ ਗਰੀਬ ਵਰਗ ਵਿੱਚ ਜਨਮ ਲਿਆ, ਜਿਨ੍ਹਾਂ ਦਾ ਜਨਮ ਮਹਾਰਾਸ਼ਟਰ ਦੇ ਵਿੱਚ ਇੱਕ ਪੈਂਦੀ ਤਹਿਸੀਲ ਰਤਨਾਗਿਰੀ, ਤੇ ਰਤਨਾਗਿਰੀ ਤਹਿਸੀਲ ਦੇ ਅੰਦਰ ਪੈਂਦਾ ਪਿੰਡ ਅਮਾਵਡੇ।
ਆਪ ਜੀ ਨੂੰ ਪਤਾ ਕਿ ਹਰ ਸਾਲ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਆ, ਝੰਡਾ ਚਾੜਿਆ ਜਾਂਦਾ ਹੈ। ਐਕਚੁਅਲੀ ਆਈਡੀਆ ਦੇ ਆਪਾਂ ਆਦੀਵਾਸੀ ਹਾਂ, ਐਸਸੀਬੀਸੀ। ਵੱਡਿਆਂ ਲੋਕਾਂ ਨੇ ਸਾਡੀਆਂ ਜ਼ਮੀਨਾਂ ਦੇ ਕਬਜ਼ੇ ਕਰ ਲਏ, ਜਿੰਨੀਆਂ ਜ਼ਮੀਨਾਂ ਪਈਆਂ ਸ਼ਾਮਲਾਟ। ਆਪਣੇ ਐਸਸੀਬੀਸੀ ਵਾਲਿਆਂ ਦੀ ਬਹੁਤ ਮਦਦ ਕਰਦੇ ਨੇ, ਕੋਈ ਵੀ ਕੰਮ ਗਲਤ ਕਰਦਾ ਚੰਗਾ ਠੋਕਦੇ ਨੇ, ਉਹ ਡਰਨ ਦੀ ਲੋੜ ਨਹੀਂ ਹੈਗੀ ਵੀ। ਉਹ ਉੱਪਰ ਸੁਪਰੀਮ ਕੋਰਟ ਦੇ ਵਿੱਚ ਬੀ ਆਰ ਗਵਈ ਸਾਹਿਬ ਜਿਹੜੇ ਆਪਣੇ ਸ਼ਡਿਊਲ ਕਾਸਟ ਨੇ, ਉਹਨਾਂ ਨੇ ਕਿਹਾ ਵੀ ਕੋਈ ਵੀ ਜਾਤੀਵਾਦ ਦਾ ਸ਼ਬਦ ਬੋਲਦਾ ਹੈ ਤੇ ਡਰਨਾ ਨਹੀਂ ਹੈ, ਸਿੱਧਾ ਐਫ I R ਕੱਟੋ ਤੇ ਜੇਲ੍ਹ ਭੇਜੋ, ਕੋਈ ਜ਼ਮਾਨਤ।
ਮਾਣ ਤੇ ਚੱਲਣ ਵਾਲੇ ਨੂੰ ਧਰਤੀ ਚਾਹੀਦੀ ਹੈ, ਤੇ ਉਹ ਸਾਨੂੰ ਦੋਵੇਂ ਚਾਹੀਦੀਆਂ ਨੇ। ਸਾਨੂੰ ਮਿਲਣੀਆਂ ਉਦੋਂ ਨੇ ਜਦੋਂ ਇਸ ਯੂਨੀਅਨ ਦੇ ਨਾਲ ਜੁੜ ਕੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਤਾਂ। ਸੋ ਇਸ ਯੂਨੀਅਨ ਦੇ ਨਾਲ ਜੁੜ ਕੇ ਜੋ ਆਪਣੀਆਂ ਦੁੱਖ ਤਕਲੀਫਾਂ ਜਾਂ ਸਾਡੇ ਕੋਈ ਅੜਦੇ ਕੰਮ, ਉਹ ਇਸ ਯੂਨੀਅਨ ਨੂੰ ਦੱਸੀਏ, ਤੇ ਇਹ ਯੂਨੀਅਨ ਸਾਡੀ ਮਦਦ ਕਰਨ ਵਾਸਤੇ ਹੈ।
ਛੋਟੇ ਛੋਟੇ ਹੀ ਸਾਡੇ ਕੋਲ ਵੀ ਜ਼ਮੀਨਾਂ ਹੈ, ਸਾਡੇ ਬਜ਼ੁਰਗਾਂ ਕੋਲ ਜ਼ਮੀਨਾਂ ਹੈ, ਪਰ ਵੱਡਿਆਂ ਲੋਕਾਂ ਨੇ ਪੈਸੇ ਦੀ ਤਾਕਤ ਦੇ ਨਾਲ ਉਹ ਛੀਨ ਲਈਆਂ। ਸਾਥੀਓ, ਇਹ ਜੋ ਅੰਦੋਲਨ ਹੈ ਇੱਕ ਸੰਘਰਸ਼ ਹੈ। ਜੇ ਸੰਘਰਸ਼ ਨਹੀਂ ਕਰਾਂਗੇ, ਲੜਾਈ ਨਹੀਂ ਕਰਾਂਗੇ ਤਾਂ ਆਪਣੇ ਹੱਕ ਨਹੀਂ ਲਵਾਂਗੇ। ਐਸਸੀਬੀਸੀ ਨੂੰ
ਸਤਿ ਸ੍ਰੀ ਅਕਾਲ। ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ। ਤੇ ਆਓ ਮੇਰੇ ਵੀਰ, ਹੋਰ ਮੇਰੇ ਵੀਰ ਹੀਰਾ ਲਾਲ ਜੀ, ਹਾਂ ਗੱਲ ਵਾਲੀ, ਜਿਨ੍ਹਾਂ ਨੇ ਇਸ ਪਿੰਡ ਸਾਨੂੰ ਪਹੁੰਚਣ ਦਾ ਉਪਰਾਲਾ ਕੀਤਾ, ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਬੱਚੇ ਦਾ ਕਰਦੇ ਹਾਂ। ਇਹਨਾਂ ਨੂੰ ਸਰੂਪੇ ਦੇ ਨਾਲ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਪੰਜਾਬ ਪ੍ਰਧਾਨ। ਤੇ ਹੋਰ ਵੀ ਮੇਰੇ ਵੀਰ ਜਿਨ੍ਹਾਂ ਦੇ ਆਇਡੈਂਟੀ ਕਾਰਡ ਬਣੇ ਨੇ, ਉਹ ਵੀ ਮੇਰੇ ਵੀਰ ਸਾਡੇ ਵੀਰ ਪਹੁੰਚੀ ਜਾਓ। ਹਰਦੀਪ ਜੀ, ਕਰਨ, ਰੋਹਿਤ, ਰੋਹਿਤ ਬਾਊ ਰਾਮ ਜੀ, ਜੋਗਿੰਦਰਪਾਲ ਜੀ, ਰਾਹੁਲ ਜੀ।
ਮੋਢਿਆਂ ਤੇ ਅੱਜ ਤੋਂ ਇਹ ਹਲਕੇ ਦੇ ਇੰਚਾਰਜ ਨੇ। ਜਿੱਦਾਂ ਤਲਬੀਰ ਜੀ ਨੂੰ ਪਾਰਟੀ, ਪੋਲੀਟੀਕਲ ਪਾਰਟੀ ਆਮ ਆਦਮੀ ਨੇ ਹਲਕਾ ਇੰਚਾਰਜ ਤੇ ਯੂਨੀਅਨ ਦੀ ਪਾਵਰ ਦੇ ਵਿੱਚ ਬੜਾ
ਕਿਵੇਂ ਹੋ ਜੂ ਪੱਕਾ ਵੇਲੀਆਂ ਤੇ ਨਾਲ ਸ਼ੂਟਰ ਪੱਕੇ ਰੱਖੜਿਆ।
ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ।
ਸ਼ੀਸ਼ੇ ਕਾਲੇ ਨੇ ਸ਼ਰੇਆਮ ਘੁੰਮੀਦਾ, ਹੁੰਦੀਆਂ ਗੱਲਾਂ ਰੋਜ਼ ਸੁਣੀਦਾ, ਕੀਤੀ ਨਹੀਂ ਪਰਵਾਹ ਕਦੇ ਜੇ।